Thank you.
ਅੱਜ ਤੋਂ ਅਕਾਲੀ ਦੱਲ ਦੀ ਭਰਤੀ ਆਪਣੇ ਇੱਕ ਸੌ ਸੱਤਰ ਬੂਥ ਹੈ, ਇੱਕ ਸੌ ਸੱਤਰ ਬੂਥ ਹੈ ਆਪਣੇ। ਹਰ ਬੂਥ ਤੋਂ ਘੱਟ ਤੋਂ ਘੱਟ ਦੋ ਸੌ ਮੈਂਬਰ ਆਪਾਂ ਜ਼ਰੂਰ ਬਣਾਉਣਾ ਹਰ ਬੂਥ ਤੋਂ। ਉਹ ਤੋਂ ਵੱਧ ਜਿਹੜੇ ਆਊਗਾ ਉਹਨੂੰ ਫਿਰ ਅਸੀਂ ਸਿਲਵਰ ਮੈਡਲ, ਗੋਲਡ ਮੈਡਲ ਉਹਦੇ ਹਿਸਾਬ ਨਾਲ ਦੇਵਾਂਗੇ ਹਲਕੇ ਵਾਲੇ ਨੂੰ, ਹੈ। ਜਾਂ ਕੋਈ ਜੇ ਦੋ ਸੌ ਘੱਟ ਗਿਆ ਉਹਨੂੰ ਫਿਰ ਫੇਲ ਹੈ। ਅੱਛਾ, ਹੁਣ ਕਰਨਾ ਕੀ ਆ ਤੁਸੀਂ? ਦੇਖੋ, ਦਸ ਰੁਪਏ ਦੀ ਭਰਤੀ, ਪਰ ਆਪਾਂ ਆਪਣੇ ਜੇਬ ਚੋਂ ਨਹੀਂ ਦੇਣੇ ਦਸ ਰੁਪਏ। ਜਿਹਨੇ ਭਰਤੀ ਕਰਨੀ ਉਹ ਆਪਣੀ ਜੇਬ ਚੋਂ ਦੇ, ਕਿਉਂਕਿ ਜੇ ਦਸ ਰੁਪਏ ਦਊਗਾ ਤਾਂ ਉਹਦਾ ਪਾਰਟੀ ਦੇ ਵਿੱਚ ਇੱਕ ਤਾਂ ਯੋਗਦਾਨ ਹੋਊਗਾ, ਇੱਕ ਉਹਦਾ ਆਪ ਹੋਊਗਾ। ਉਹਨੇ ਆਪਾਂ ਕੀ ਕਰਦੇ ਪਹਿਲੇ ਆਪਣੇ ਕੋਲੋਂ, ਮੈਂ ਸਰਪੰਚ ਕਹਿੰਦਾ ਯਾਰ ਮੈਂ ਸੌ ਰੁਪਏ ਮੈਂ ਫੜਾਦਾ ਦਸ ਬੰਦੇ ਨਾ, ਮੈਂ ਮੈਂ ਵੀ ਪਿੰਡ ਦੇ ਸਾਰਿਆਂ ਦੀ ਦੇ ਸਕਦਾ, ਤੁਹਾਡੇ ਸਾਰਿਆਂ ਦੀ ਦੇ ਸਕਦਾ, ਪਰ ਨਹੀਂ, ਦਸ ਰੁਪਏ, ਦਸ ਰੁਪਏ ਕੁਝ ਵੀ ਨਹੀਂ ਹੈ ਯਾਰ ਆਪਣੀ। ਪਰ ਤੁਸੀਂ ਕੀ ਕਰਨਾ ਹੈ, ਟੇਬਲ ਲਾਉਣਾ ਹੈ ਆਪਣੀ ਸੱਥ 'ਚ ਜਾਂ ਕਿਤੇ ਵੀ ਟੇਬਲ ਲਾ ਕੇ ਅਕਾਲੀ ਦੱਲ ਦੀ ਭਰਤੀ, ਉਹਦੇ ਵਿੱਚ ਤੁਸੀਂ ਟੇਬਲ ਲਾ ਕੇ ਬੰਦੇ ਉੱਥੇ ਉੱਥੇ ਭਰਤੀ ਕਰਨੀ ਹੈ। ਉਹਦੇ 'ਚ ਪੂਰੇ ਫਾਰਮ, ਟੈਲੀਫੋਨ ਨੰਬਰ ਤੋਂ ਲੈ ਕੇ ਸਾਰਾ ਕੁਝ ਹੋਊਗਾ। ਉਹਦੇ ਬਾਅਦ ਉਹ ਲਿਸਟ ਬਣਨੀ ਹੈ। ਫਿਰ ਤੁਸੀਂ ਇੱਥੇ ਦਫ਼ਤਰ ਚੋਂ ਆ ਮੁੰਡਾ ਹੈਗਾ, ਭਰਤੀ ਕਾਪੀਆਂ ਕੱਲ੍ਹ ਤੋਂ ਲੈ ਜਾਓ। ਅਗਲੇ ਮਹੀਨੇ ਦੀ ਪੰਦਰਾਂ ਤਰੀਕ ਤੋਂ ਪਹਿਲੇ ਪਹਿਲੇ ਆ ਖਤਮ ਹੋਣੀ ਹੈ। ਜਦੋਂ ਤੁਸੀਂ ਤੁਸੀਂ ਉਹ ਗਰੁੱਪ 'ਚ ਹੈਗੇ ਹੋ ਸਾਰੇ ਮੈਨੂੰ ਲੱਗਦਾ, ਬਸ ਉਹਦੇ 'ਚ ਫੋਟੋ, ਜਦੋਂ ਆਪਣੀ ਫੋਟੋ ਪਾਉਣੀ ਹੈ ਰੋਜ਼, ਉੱਥੇ ਆਪਾਂ ਦੇਖੀ ਜਾਵਾਂਗੇ ਕਿਹੜਾ ਕਿੰਨਾ ਕੰਮ ਕਰ ਰਿਹਾ। ਪਰ ਜੈਨੂਇਨ ਭਰਤੀ, ਕੋਈ ਆਪਾਂ ਕੋਈ ਨੰਬਰ ਗੇਮ 'ਚ ਨਹੀਂ ਹੈ। ਗਰੀਬ ਵੀ ਕਰੋ, ਹਰ ਭਾਈਚਾਰੇ ਨੂੰ ਕਰੋ, ਉਹਦੇ ਲਿਖਦੇ ਰਹੋ ਕਿਹੜੀ ਕੀ ਭਾਈਚਾਰੇ, ਉਹਦਾ ਆਪਾਂ ਪੂਰਾ ਆਪਣੇ ਕੋਲ ਪੂਰਾ ਡੇਟਾ ਹੋਏ, ਟੈਲੀਫੋਨ ਨੰਬਰ ਤੱਕ ਹੋਣ, ਮੋਬਾਈਲ ਨੰਬਰ ਉਹਦੇ ਲਿਖਿਆ ਹੋਏ, ਕਿਉਂਕਿ ਉਹਦੇ ਬਾਅਦ ਅਸੀਂ ਵੈਰੀਫਾਈ, ਸਾਡੀ ਟੀਮ ਵੈਰੀਫਾਈ ਕਰੂਗੀ।
ਸ਼੍ਰੋਮਣੀ ਅਕਾਲੀ ਦੱਲ ਦੇ ਵਰਕਿੰਗ ਪ੍ਰਧਾਨ ਸਾਹਿਬ ਨੇ, ਭੂੰਦੜ ਸਾਹਿਬ ਨੇ ਤੇ ਪਾਰਲੀਮੈਂਟਰੀ ਬੋਰਡ ਨੇ ਵੀਹ ਤਰੀਕ ਤੋਂ ਭਰਤੀ ਦਾ ਐਲਾਨ ਕੀਤਾ। ਸੋ ਅ- ਅਮ, ਅਕਾਲੀ ਦੱਲ ਦੇ ਵਰਕਰ ਹੋਣ ਦੇ ਨਾਤੇ ਅੱਜ ਮੈਂ ਬਾਦਲ ਪਿੰਡ ਹੈ, ਜਿੱਥੇ ਦਫ਼ਤਰ ਹੈ ਸਾਡਾ ਅਕਾਲੀ ਦੱਲ ਦਾ, ਉੱਥੇ ਸਾਡੀ ਮੁਹਿੰਮ ਅੱਜ ਸ਼ੁਰੂ ਹੋਈ ਹੈ ਪਾਰਟੀ ਦੇ ਆਦੇਸ਼ਾਂ ਦੇ ਤਹਿਤ, ਤੇ ਉਸ ਸੰਬੰਧ ਵਿੱਚ ਮੈਂ ਅੱਜ ਆਪਣੀ ਭਰਤੀ ਪਹਿਲੀ ਵਿੱਚ ਸ਼ਾਮਿਲ ਹੋਇਆ ਤੇ ਮੈਂਬਰਸ਼ਿਪ ਆਪਣਾ ਪਰਚੀ ਭਰੀ ਹੈ ਤੇ ਮੈਂਬਰਸ਼ਿਪ ਮੈਂ ਪ੍ਰਾਪਤ ਕੀਤੀ ਹੈ।
ਕਿੰਨਾ ਟੀਚਾ?
ਅਹ ਇੱਥੇ ਵਰਕਰ ਜਿਹੜੇ ਦੱਸ ਰਹੇ ਸੀ, ਤਕਰੀਬਨ ਚਾਲੀ ਹਜ਼ਾਰ ਵਰਕਰ ਇਕੱਲੇ ਲੰਬੀ ਹਲਕੇ ਦੇ ਮੈਂਬਰ ਬਣ ਗਏ। ਸਾਡਾ ਟਾਰਗੇਟ ਹੈ ਤਕਰੀਬਨ ਅ, ਪੰਜਾਹ ਲੱਖ ਤੱਕ ਮੈਂਬਰਸ਼ਿਪ ਸਾਡੀ ਅਕਾਲੀ ਦੱਲ ਦੀ।
ਸਰ, ਇਹ ਕੁਝ ਕੱਲ ਸ਼੍ਰੋਮਣੀ ਕਮੇਟੀ ਦੇ ਰਿਜ਼ਲਟ ਆਇਆ ਹਰਿਆਣਾ।
ਦੇਖੋ ਤੁਸੀਂ, ਗੱਲ ਕਲੀਅਰ ਹੈ, ਜਿਹੜੇ ਹਰਿਆਣੇ 'ਚ ਰਿਜ਼ਲਟ ਆਏ ਆ, ਬੜੀ ਕਲੀਅਰ ਮੈਸੇਜ ਦਿੱਤਾ ਹੈ ਕਿ ਜਿਹੜੇ ਲੋਕ ਸਿੱਖ ਧਰਮ ਨੂੰ ਵਿੱਚ ਇੰਟਰਫੇਰੈਂਸ ਕਰਨਗੇ, ਬੜੀਆਂ ਤਾਕਤਾਂ, ਸਿੱਖ ਸੰਗਤ ਉਹਨਾਂ ਨੂੰ ਨਕਾਰ ਕੇ ਪਰੇ ਸਿੱਟੂਗੀ। ਦਾਦੂਵਾਲ ਤੇ ਸਾਰੇ ਜਿਹੜੇ ਹਾਰੇ ਆ, ਏਜੰਸੀਆਂ ਦੇ ਬੰਦੇ ਆ। ਉਹਨਾਂ ਨੇ ਪੰਜਾਬ 'ਚ ਵੀ ਗੰਦ ਪਾਇਆ ਤੇ ਹਰਿਆਣੇ 'ਚ ਵੀ। ਆ ਦਾਦੂਵਾਲ ਹੈ ਤੇ ਜਿਹੜੇ ਆ ਲੋਕ ਹੈ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਕਰਾਇਆ, ਦੇਖੋ ਆਪ ਹਾਰ ਗਏ। ਸੋ ਇਹ ਕਲੀਅਰ ਮੈਸੇਜ ਹੈ ਆ ਤਾਕਤਾਂ ਨੂੰ ਕਿ ਤੁਸੀਂ ਕਿਸੇ ਦੇ ਧਰਮ ਦੇ ਵਿੱਚ ਇੰਟਰਫੇਅਰ ਨਾ ਕਰੋ, ਉਸ ਧਰਮ ਦੇ ਲੋਕ ਹੀ ਫੈਸਲਾ ਕਰਨ ਆਪਣੇ ਧਰਮ ਦੀ, ਗੁਰੂ ਘਰਾਂ ਦੀ ਦੇਖਭਾਲ ਕਿਵੇਂ ਕਰਨੀ ਹੈ। ਜਿਹੜੇ ਆ ਤਾਕਤਾਂ ਲੱਗੀਆਂ, ਉਸ ਕਰਕੇ ਸਿੱਖ ਸੰਗਤ ਨੇ ਉਹਨਾਂ ਨੂੰ ਕਰਿਆ।
ਦਿੱਲੀ ਜਿਹੜੀ ਆਪਣੇ ਆਖਰੀ ਮੁੱਖ ਮੰਤਰੀ ਸਾਹਿਬ ਦੀ ਅਸੀਂ ਸਰਕਾਰ ਬਣਾਵਾਂਗੇ ਦੁਬਾਰਾ।
ਦਾਅਵੇ ਸਾਰੇ ਪਹਿਲੇ ਕਰਦੇ ਹੀ ਰਹਿੰਦੇ ਆ।